ਸਤਿਕਾਰਯੋਗ ਵਾਰਡ ਨੰਬਰ ਨੌਂ ਦੇ ਸਾਰੇ ਨਿਵਾਸੀ ਸਾਹਿਬਾਨ, ਸਤਿਕਾਰਯੋਗ ਮੇਰੇ ਵੱਡੇ ਬਜ਼ੁਰਗ, ਮੇਰੇ ਵੀਰ, ਬੱਚੇ, ਸਤਿਕਾਰਯੋਗ ਬੀਬੀਆਂ ਭੈਣਾਂ ਔਰ ਬਹੁਤ ਸਤਿਕਾਰਯੋਗ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੇਰੇ ਦੋਨੋਂ ਚਾਹਲ ਬ੍ਰਦਰ, ਇਹ ਰਾਮ ਲక్ష్ਮਣ ਸਾਡੇ ਦੋਨੋਂ, ਮੈਂ ਇਹਨਾਂ ਨੂੰ ਇਕੱਠੇ ਰੱਖਣ ਦੀ ਕੋਸ਼ਿਸ਼ ਕਰਦੀ ਹਾਂ। ਪੰਮਾ ਚਾਹਲ, ਜਿਹਨੇ ਅੱਜ ਦੀ ਇਸ ਮੀਟਿੰਗ ਲਈ ਬਹੁਤ ਮਿਹਨਤ ਕੀਤੀ ਆ, ਦਵਿੰਦਰ ਚਾਹਲ, ਇਹਨਾਂ ਨੇ ਜਿੱਥੇ ਤੱਕ ਹੋ ਸਕੇ ਆਪਣੇ ਜਿੱਥੇ ਤੱਕ ਵੀ ਸਾਰਾ ਬਣਦਾ ਸੀ, ਇਹਨਾਂ ਨੇ ਵੀ ਇਸ ਮੀਟਿੰਗ ਵਾਸਤੇ ਬਹੁਤ ਮਿਹਨਤ ਕੀਤੀ ਆ। ਆਪ ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਰਮੀ ਬਹੁਤ ਹੈ, ਸਭ ਤੋਂ ਵੱਡੀ ਗੱਲ ਇਹ ਆ ਕਿ ਤੁਹਾਡੇ ਵਾਸਤੇ ਵੀ ਬੈਠਣਾ ਬੜਾ ਔਖਾ, ਔਰ ਸਾਡਾ ਤਾਂ ਕੰਮ ਹੀ ਆ, ਅਸੀਂ ਤਾਂ ਸਵੇਰ ਤੋਂ ਲੈ ਕੇ ਰਾਤ ਤੱਕ ਗਿਆਰਾਂ ਬਾਰਾਂ ਵਜੇ ਤੱਕ ਚੱਲਦਾ ਹੀ ਆ। ਅੱਤ ਦੀ ਗਰਮੀ ਦੇ ਵਿੱਚ ਤੁਸੀਂ ਸਾਰੇ ਇੱਥੇ ਪਹੁੰਚੇ, ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ, ਤੁਹਾਨੂੰ ਜੀ ਆਇਆਂ ਕਹਿੰਦੀ ਹਾਂ ਕਿ ਇੰਨੀ ਗਰਮੀ ਹੋਣ ਦੇ ਬਾਵਜੂਦ ਤੁਸੀਂ ਆਪੋ ਆਪਣੇ ਘਰਾਂ ਚੋਂ ਨਿਕਲ ਕੇ ਬਾਹਰ ਆਏ ਹੋ, ਤੁਹਾਡਾ ਬਹੁਤ ਸ਼ੁਕਰੀਆ। ਦੋ ਹਜ਼ਾਰ ਚੌਵੀ ਦੀ ਐਮਪੀ ਦੀ ਇਲੈਕਸ਼ਨ ਜਿਹੜੀ ਇਸ ਵੇਲੇ ਪੀਕ ਤੇ ਆ, ਆਪਣੇ ਕੋਲ ਦਿਨ ਸਿਰਫ ਪੰਜ ਬਚੇ ਆ ਹੋਰ। ਇਸ ਇਲੈਕਸ਼ਨ ਦੇ ਵਿੱਚ ਤੁਸੀਂ ਸਾਰੇ ਹੀ, ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਕਿ ਚਾਹਲ ਬ੍ਰਦਰਜ਼ ਨੇ ਮਿਹਨਤ ਕੀਤੀ ਹੋਈ ਹੈ ਇਸ ਵਾਰਡ ਦੇ ਵਿੱਚ। ਤੁਸੀਂ ਸਾਰੇ ਪਹਿਲਾਂ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਮਦਦ ਕਰਦੇ ਆ, ਬਹੁਤ ਵੋਟਾਂ ਪਾਈਆਂ ਤੁਸੀਂ, ਤਾਂ ਹੀ ਆਪਾਂ ਜਿੱਤੇ ਆ। ਜਿਮਨੀ ਚੋਣ ਦੇ ਵਿੱਚ ਵੀ ਤੁਸੀਂ ਨੂਰਮਹਿਲ ਜਿਤਾਇਆ ਸੀ, ਬਾਈ ਦੇ ਵਿੱਚ ਅਸੀਂ ਨੂਰਮਹਿਲ ਹਾਰੇ ਸੀ, ਪਰ ਜਿਮਨੀ ਚੋਣ ਦੇ ਵਿੱਚ ਤੁਸੀਂ ਨੂਰਮਹਿਲ ਜਿਤਾਇਆ ਸੀ। ਇਹਦਾ ਮਤਲਬ ਸਾਡੇ ਵਰਕਰਸ ਨੇ, ਸਾਡੇ ਵਲੰਟੀਅਰਸ ਨੇ ਬਹੁਤ ਮਿਹਨਤ ਕੀਤੀ ਹੈ। ਇਸ ਵਾਰ ਪਾਰਟੀ ਦੇ ਵਿੱਚ ਬਹੁਤ ਸਾਰਾ ਖੁੱਲ੍ਹ ਕੇ ਨੌਜਵਾਨ ਯੂਥ ਜਿਹੜਾ ਆ ਇੱਥੇ ਦਾ, ਉਹ ਖੁੱਲ੍ਹ ਕੇ ਸਾਹਮਣੇ ਆਏ ਆ। ਸ਼ਹਿਰ ਦਾ ਭਲਾ ਚਾਹੁਣ ਵਾਲੇ, ਸ਼ਹਿਰ ਨੂੰ ਸੋਹਣਾ ਦੇਖਣ ਵਾਲੇ, ਜਿਨ੍ਹਾਂ ਦੀ ਇੱਛਾ ਆ ਕਿ ਸ਼ਹਿਰ ਨੂੰ ਵਧੀਆ ਬਣਾਇਆ ਜਾਵੇ, ਖੁੱਲ੍ਹ ਕੇ ਲੋਕ ਸਾਹਮਣੇ ਆਏ। ਬਹੁਤ ਧੜਾ ਧੜ ਜੁਆਇਨਿੰਗਸ ਹੋਈਆਂ, ਸਾਰਿਆਂ ਨੇ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਦੇ ਵਿੱਚ ਫਖਰ ਮਹਿਸੂਸ ਕੀਤਾ, ਉਹਨਾਂ ਦੀ ਆਸ ਬੱਝ ਗਈ ਆ, ਉਹਨਾਂ ਨੂੰ ਯਕੀਨ ਹੋ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਮ ਲੋਕਾਂ ਦੀ ਆ, ਗਰੀਬਾਂ ਦੀ ਆ, ਸਾਰਿਆਂ ਦੀ ਆ, ਜਿਹੜੀ ਸਾਰਿਆਂ ਨੂੰ ਇੱਕ ਅੱਖ ਨਾਲ ਦੇਖਦੇ ਆ। ਮਾਨਯੋਗ ਸੀਐਮ ਸਾਹਿਬ ਦੇ ਦੋ ਸਾਲ ਦੇ ਕਾਰਜਕਾਲ ਦਾ ਲੇਖਾ ਜੋਖਾ ਤੁਹਾਡੇ ਕੋਲ ਆ ਸਾਰਿਆਂ ਦੇ। ਹੁਣ ਉਹ ਸਮਾਂ ਨਹੀਂ ਰਿਹਾ ਕਿ ਤੁਹਾਨੂੰ ਕੱਲੀ ਕੱਲੀ ਗੱਲ ਦੱਸਣੀ ਪੈਣੀ ਹੈ, ਤੁਸੀਂ ਸਾਰੇ ਜਾਣਦੇ ਹੋ। ਜੇ ਤੁਸੀਂ ਨਾ ਉਹਨਾਂ ਦੇ ਕੰਮਾਂ ਨੂੰ ਪਸੰਦ ਕਰਦੇ ਹੁੰਦੇ ਜਾਂ ਤੁਸੀਂ ਪੰਜ- ਆਪਣੀ ਗਵਰਨਮੈਂਟ ਤੋਂ ਨਾ ਖੁਸ਼ ਹੁੰਦੇ ਤੇ ਅੱਜ ਇਹ ਵਿਹੜਾ ਨਹੀਂ ਸੀ ਭਰਿਆ ਹੋਣਾ ਚਾਹਲ ਬ੍ਰਦਰਜ਼ ਦਾ ਕਿ ਇੱਥੇ ਜਿੰਨੀ ਗਿਣਤੀ ਦੇ ਵਿੱਚ, ਵੱਡੀ ਗਿਣਤੀ 'ਚ ਤੁਸੀਂ ਇਕੱਠੇ ਹੋਏ ਹੋ, ਉਹ ਤੁਸੀਂ ਮਾਨਯੋਗ ਸੀਐਮ ਸਾਹਿਬ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਕੱਠੇ ਹੋਏ ਹੋ। ਮੈਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਪੂਰੇ ਹਲਕੇ ਵਾਸਤੇ ਵੀ, ਨੂਰਮਹਿਲ ਸ਼ਹਿਰ ਵਾਸਤੇ ਵੀ। ਮਾਨਯੋਗ ਸੀਐਮ ਸਾਹਿਬ ਨੇ ਇਸ ਛੋਟੇ ਜਿਹੇ ਸ਼ਹਿਰ ਵਾਸਤੇ ਮੇਰੀ ਇੱਕ ਕਾਲ ਦੇ ਉੱਤੇ ਤਿੰਨ ਕਰੋੜ ਰੁਪਈਆ ਦੇ ਦਿੱਤਾ ਸੀ, ਜਿਹਦੇ ਨਾਲ ਅਸੀਂ ਕੁਝ ਗਲੀਆਂ ਜਿਹੜੀਆਂ ਬਦਤਰ ਹਾਲਤ ਦੇ ਵਿੱਚ ਸੀ ਉਹ ਵੀ ਬਣਾਈਆਂ, ਸੜਕਾਂ ਬਣਾਈਆਂ ਜਿਹੜੀਆਂ ਬਹੁਤ ਮਾੜੀ ਹਾਲਤ ਦੇ ਵਿੱਚ ਸੀ। ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਦੀ ਸੀਵਰੇਜ ਦੀ ਸਮੱਸਿਆ ਜਿਹੜੀ ਆ ਉਹ ਵੱਡਾ ਵੱਡਾ ਰੂਪ ਜਿਹੜਾ ਉਹ ਲੈ ਗਈ। ਉਹਦਾ ਕਰਕੇ ਕਿ ਜਿਹੜੇ ਸਾਡੇ ਕੌਂਸਲਰ ਨੇ ਉਹਨਾਂ ਨੇ ਕੰਮ ਤਾਂ ਕੋਈ ਨਹੀਂ ਕੀਤਾ, ਜਿਹੜੀ ਕੌਂਸਲ ਬਣੀ ਹੋਈ ਆ ਹੁਣ ਸਾਡੇ ਗਲ ਪੈਂਦੇ ਆ, ਗਲ ਪੈ ਕੇ ਅੱਗੋਂ ਕੋਈ ਨਾ ਕੋਈ ਇਲਜ਼ਾਮ ਲਾਉਣ ਦੀ ਕੋਸ਼ਿਸ਼ ਕਰਦੇ ਆ। ਕੱਲ੍ਹ ਰਵਿਦਾਸਪੁਰੇ ਮੁਹੱਲੇ ਦੇ ਵਿੱਚ, ਸ਼੍ਰੀ ਗੁਰੂ ਰਵਿਦਾਸ ਪੁਰੇ ਮੁਹੱਲੇ ਦੇ ਵਿੱਚ ਸਾਡੀ ਇੱਕ ਮੀਟਿੰਗ ਰੱਖੀ ਗਈ ਸੀ, ਜਿਹਦੇ ਚੱਲਦੀ ਮੀਟਿੰਗ ਦੇ ਵਿੱਚ ਉੱਥੇ ਦੇ ਕੌਂਸਲਰ ਨੇ ਵਿਘਨ ਪਾਇਆ, ਕੁਛ ਔਰਤਾਂ ਨੂੰ ਲੈ ਕੇ ਮੀਟਿੰਗ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ, ਆਪ ਉਸ ਮੀਟਿੰਗ ਦੇ ਵਿੱਚ ਹਾਜ਼ਰ ਹੋ ਗਿਆ। ਮੈਨੂੰ ਤੁਸੀਂ ਦੱਸੋ ਕਿ ਕਿਸੇ ਵੀ ਦੂਜੀ ਪਾਰਟੀ ਵਾਲੇ ਬੰਦੇ ਦਾ ਹੱਕ ਬਣਦਾ ਕਿ ਉਹ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚ ਦੂਸਰੇ 'ਚ ਜਾ ਕੇ ਦਖਲ ਦੇਵੇ? ਔਰ ਫਿਰ ਮੈਨੂੰ ਉੱਥੋਂ ਉਹਨੂੰ ਬਾਹਰ ਕੱਢਣਾ ਪਿਆ, ਬਾਹਰ ਕੱਢਣਾ ਹੀ ਪੈਣਾ ਸੀ ਕਿਉਂਕਿ ਅਸੀਂ ਆਪਣਾ ਮਾਹੌਲ ਵੀ ਠੀਕ ਠਾਕ ਰੱਖਣਾ। ਛੋਟੀਆਂ ਛੋਟੀਆਂ ਗੱਲਾਂ ਤੇ ਆਪਣੀਆਂ ਵੱਡੀਆਂ ਨਾਕਾਮੀਆਂ ਜਿਹੜੀਆਂ ਆ ਉਹਨਾਂ ਨੂੰ ਲੁਕਾਉਣ ਵਾਸਤੇ ਕੌਂਸਲਰ ਹੁਣ ਸਾਡੇ ਗਲ ਪੈਣ ਨੂੰ ਫਿਰਦੇ ਆ। ਪਿਛਲੇ ਤਿੰਨ ਸਾਲ ਦੇ ਵਿੱਚ ਇੱਕ ਡੱਕਾ ਚੱਕ ਕੇ ਦੋਹਰਾ ਨਹੀਂ ਕੀਤਾ, ਉਂਗਲੀ ਫੜ ਕੇ ਤੋਰਨ ਵੱਲ ਲੱਗੀ ਸੀ ਮੈਂ, ਉਹ ਵੀ ਨਹੀਂ ਤੁਰੇ। ਕਹਿਣ ਦਾ ਮਤਲਬ ਕਿਸੇ ਦੇ ਵਿੱਚ ਕੰਮਕਾਰ ਕਰਨ ਦੀ ਕੋਈ ਇੱਛਾ ਸ਼ਕਤੀ ਹੈ ਨਹੀਂ। ਸਿਰਫ ਇਹਨਾਂ ਨੇ ਕਲਗੀਆਂ ਲਵਾਉਣੀਆਂ ਸੀ ਕੌਂਸਲਰ ਬਣਦੀਆਂ, ਉਹ ਲਵਾ ਲਈਆਂ। ਜਿਹੜੇ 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 ਜਿਨ੍ਹਾਂ ਜਿਨ੍ਹਾਂ ਦਾ ਕੋਈ ਜਾਤੀ ਇਹਨਾਂ ਦਾ ਇਦਾਂ ਨਹੀਂ ਹੈ ਕਿ ਇਹਨਾਂ ਨੂੰ ਕੋਈ ਸ਼ਹਿਰ ਦੀ ਬਿਹਤਰੀ ਨਾਲ ਮਤਲਬ ਆ, ਜਾਂ ਇਹਨਾਂ ਨੂੰ ਕੋਈ ਗਰੀਬ ਤਬਕੇ ਦੀਆਂ ਪੈਨਸ਼ਨਾਂ ਨਾਲ ਮਤਲਬ ਆ, ਜਾਂ ਇਹਨਾਂ ਨੂੰ ਕੋਈ ਗਰੀਬ ਤਬਕੇ ਨੂੰ ਕਿੱਦਾਂ ਉਹਨਾਂ ਦੇ ਜਨ ਜੀਵਨ ਨੂੰ ਉਠਾਉਣਾ ਉਹਨਾਂ ਮਤਲਬ ਆ। ਜਿਹੜੇ ਮਰਜ਼ੀ ਮੁਹੱਲੇ ਦੇ ਵਿੱਚ ਚੱਲ ਜਾਓ। ਹੁਣ ਮੈਨੂੰ ਤੁਸੀਂ ਦੱਸੋ, ਅਸੀਂ ਪਝੱਤਰ ਸਾਲ ਆਜ਼ਾਦੀ ਦੇ ਮਨਾਈ ਜਾਂਦੇ ਆ ਤੇ ਸ਼ਹਿਰ ਦੇ ਵਿੱਚੋਂ ਵਿੱਚ ਮੈਂ ਜਦੋਂ ਸਭ ਤੋਂ ਉੱਚੇ ਏਰੀਏ ਦੇ ਵਿੱਚ ਗਈ ਆ, ਮਿਡਲ ਕਲਾਸ ਲੋਕ ਉੱਥੇ ਰਹਿੰਦੇ, ਉੱਥੇ ਪੀਣ ਵਾਲਾ ਪਾਣੀ ਨਹੀਂ ਪਹੁੰਚਦਾ। ਔਰ ਪੀਣ ਵਾਲੇ ਪਾਣੀ ਵਾਸਤੇ ਵੀ ਮਿਹਨਤ ਮੈਂ ਕਰਾਂ, ਸੀਵਰ ਵਾਸਤੇ ਵੀ ਮਿਹਨਤ ਮੈਂ ਕਰਾਂ, ਗ੍ਰਾਂਟਾਂ ਲਿਆਉਣ ਵਾਸਤੇ ਵੀ ਮਿਹਨਤ ਮੈਂ ਕਰਾਂ, ਲੋਕਾਂ ਦੇ ਨਿੱਕੇ ਮੋਟੇ ਮਸਲੇ ਹੱਲ ਕਰਨ ਲਈ ਵੀ ਮਿਹਨਤ ਮੈਂ ਕਰਾਂ, ਫਿਰ ਇਹਨਾਂ ਨੂੰ ਲੋਕਾਂ ਨੇ ਕਾਹਦੇ ਵਾਸਤੇ ਚੁਣਿਆ? ਇਹ ਪ੍ਰਧਾਨਗੀਆਂ ਦੇ ਤਾਜ ਕਾਹਦੇ ਵਾਸਤੇ ਚੱਕੀ ਫਿਰਦੇ ਆ? ਉਹ ਗਰੀਬ ਤਬਕਾ ਵਿਚਾਰਾ, ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੂੰ ਕਿਸੇ ਬੰਨੇ ਕੰਢੇ ਨਹੀਂ ਲਾਉਂਦੇ, ਉਹਨਾਂ ਨੂੰ ਪੱਕੇ ਕਰਨ ਦੀਆਂ ਚਿੱਠੀਆਂ ਇਸ਼ੂ ਹੋਈਆਂ, ਇਹਨਾਂ ਦੇ ਕੋਲ ਰਿਪੋਰਟਾਂ ਕਰਾ ਕੇ ਨਹੀਂ ਭੇਜੀਆਂ ਜਾਂਦੀਆਂ। ਗਰੀਬ ਲੋਕ ਵਿਚਾਰੇ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਲੈ ਕੇ ਤੇ ਆਪਣੀਆਂ ਪੁਲਿਸ ਰਿਪੋਰਟਾਂ ਕਰਾਉਣ ਨੂੰ ਤਰਸਦੇ ਫਿਰਦੇ ਆ। ਇਹ ਹਾਲਾਤ ਸਾਡੇ ਸ਼ਹਿਰ ਦੇ ਨੇ, ਪਰ ਆਪਾਂ ਬਹੁਤ ਜਲਦੀ ਨੂਰਮਹਿਲ ਸ਼ਹਿਰ ਨੂੰ ਅਗਲੇ ਇੱਕ ਸਾਲ ਦੇ ਵਿੱਚ ਵਿੱਚ ਸੀਵਰ ਦੀ ਸਾਰੀ ਸਮੱਸਿਆ ਹੱਲ ਹੋ ਜਾਣੀ ਆ, ਕਿਉਂਕਿ ਸਾਰਾ ਰੋਡ ਮੈਪ ਤਿਆਰ ਹੋ ਗਿਆ, ਪੈਸੇ ਇਸ਼ੂ ਹੋ ਗਿਆ। ਜਿਹੜੀ ਅਸੀਂ ਰਾਈਜ਼ਿੰਗ ਮੇਨ ਆਪਣੇ ਟ੍ਰੀਟਮੈਂਟ ਪਲਾਂਟ ਤੋਂ ਉੱਧਰ ਦਰਿਆ ਦੇ ਵਿੱਚ ਲਿਜਾ ਕੇ ਸੱਟਣੀ ਆ ਸਾਢੇ ਸੱਤ ਕਿਲੋਮੀਟਰ ਦੀ, ਉਹਦੀ ਗ੍ਰਾਂਟਾਂ ਵੀ ਇਸ਼ੂ ਜਿਹੜੀਆਂ ਸਾਨੂੰ ਸੈਂਕਸ਼ਨ ਹੋਈਆਂ ਆ, ਔਰ ਅਸੀਂ ਇਲੈਕਸ਼ਨ ਤੋਂ ਫੌਰਨ ਬਾਅਦ ਟੈਂਡਰ ਲਾਵਾਂਗੇ। ਟੈਂਡਰ ਲਾ ਕੇ ਜਦੋਂ ਸਾਡਾ ਉੱਥੋਂ ਟ੍ਰੀਟਮੈਂਟ ਪਲਾਂਟ ਦਾ ਪਾਣੀ ਨਿਕਲਣ ਲੱਗ ਗਿਆ, ਉਸ ਤੋਂ ਬਾਅਦ ਸ਼ਹਿਰ ਦੇ ਸੀਵਰ ਖਾਲੀ ਹੋ ਜਾਣਗੇ।
ਪਰ ਮੇਰਾ ਇਹ ਮੰਨਣਾ ਕਿ ਜਿੰਨੀ ਦੇਰ ਉਹ ਕੰਮ ਨਹੀਂ ਸੀ ਹੁੰਦਾ, ਸਾਰੇ ਕੌਂਸਲਰਾਂ ਦੀ ਇਹ ਡਿਊਟੀ ਬਣਦੀ ਕਿ ਜਿੱਥੇ ਜਿੱਥੇ ਜ਼ਿਆਦਾ ਨਰਕ ਆ, ਜਿੱਥੇ ਜਿੱਥੇ ਲੋਕ ਬਹੁਤ ਹਾਲੋਂ ਬੇਹਾਲ ਆ, ਉੱਥੋਂ ਐਟਲੀਸਟ ਕੌਂਸਲ ਵੱਲੋਂ ਉੱਥੋਂ ਪਾਣੀ ਕੱਢਿਆ ਜਾਵੇ, ਉੱਥੋਂ ਭਰ ਕੇ ਟੈਂਕਰ ਕੱਢੇ ਜਾਣ, ਉੱਥੇ ਦੇ ਸੀਵਰ ਖਾਲੀ ਕੀਤੇ ਜਾਣ। ਇਹੀ ਕੰਮ ਹੁੰਦਾ ਨਾ ਕੌਂਸਲਰ ਦਾ। ਉਹਨਾਂ ਦਾ ਕੰਮ ਹੈ ਕਿ ਪ੍ਰਸ਼ਾਸਨ ਦੇ ਕੋਲੋਂ ਕੰਮ ਕਿਵੇਂ ਲੈਣਾ, ਇਹ ਉਹਨਾਂ ਦੀ ਡਿਊਟੀ ਆ। ਪਰ ਨਹੀਂ ਨਿਭਾ ਰਹੇ, ਕੋਈ ਗੱਲ ਨਹੀਂ, ਮੈਂ ਹਾਜ਼ਰ ਬੈਠੀ ਆ। ਮੈਂ ਕੱਲ੍ਹ ਰਵਿਦਾਸਪੁਰੇ ਮੁਹੱਲੇ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਇਹ ਦਿੱਕਤ ਸੀ, ਮੈਂ ਉਹਦੇ ਵਾਸਤੇ ਚਾਰਾਜੋਈ ਕੀਤੀ ਆ। ਅਸੀਂ ਛੱਪੜ 'ਚ ਪੰਪ ਲਾ ਕੇ ਹੁਣ ਫਸਲ ਜੇ ਚੱਕੀ ਗਈ ਆ, ਉੱਥੇ ਵੀ ਪਾਣੀ ਕੱਢਾਂਗੇ। ਜਿਹੜੇ ਸਾਡੇ ਨਾਲੇ ਵੱਡੇ ਆ, ਉੱਥੇ ਉਹਨਾਂ ਦੇ ਵਿੱਚੋਂ ਗਾਰਾ ਵੀ ਕੱਢ ਕੇ ਜਿੰਨੀ ਦੇਰ ਸਾਡਾ ਕੰਮ ਨਹੀਂ ਚੱਲਦਾ, ਅਸੀਂ ਉਨੀ ਦੇਰ ਇਸ ਤਰੀਕੇ ਨਾਲ ਸਫਾਈ ਕਰਕੇ ਸਾਰੇ ਮਸਲੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਕੱਲ੍ਹ ਦੇ ਪ੍ਰੈਸ ਦੇ ਵਿੱਚ ਭੱਜੇ ਫਿਰਦੇ ਆ। ਔਰ ਮੈਂ ਇਹ ਗੱਲ ਪਹਿਲੀ ਵਾਰੀ ਕੀਤੀ ਆ ਔਰ ਆਖਰੀ ਵਾਰੀ ਕੀਤੀ ਆ, ਦੂਜੀ ਵਾਰੀ ਨਹੀਂ ਮੈਂ ਕਰਨੀ, ਕਿਉਂਕਿ ਸਾਡੇ ਕੋਲ ਟਾਈਮ ਹੈ ਨਹੀਂ ਇਹਨਾਂ ਤੇ ਖਰਾਬ ਕਰਨ ਵਾਸਤੇ। ਅਸੀਂ ਆਪਣਾ ਸਾਰਾ ਇੱਕ ਇੱਕ ਮਿੰਟ ਜਿਹੜਾ ਆ, ਉਹ ਆਪਣੇ ਲੋਕਾਂ ਦੇ ਲੇਖੇ ਲਾਉਣਾ ਚਾਹੁੰਦੇ ਆ, ਹਰ ਇੱਕ ਦੇ ਲੇਖੇ ਲਾਉਣਾ ਚਾਹੁੰਦੇ ਆ, ਜਿਹੜੇ ਜਿਹੜੇ ਸਾਡੇ ਨਾਲ ਜੁੜੇ ਨੇ ਜਾਂ ਜਿਹੜੇ ਨਹੀਂ ਵੀ ਜੁੜੇ ਹੋਏ। ਅਸੀਂ ਸਭ ਦੇ ਸਾਂਝੇ ਆ। ਜਦੋਂ ਕੋਈ ਪਰਮਾਤਮਾ ਦਾਤ ਦੇ ਦਿੰਦਾ ਤਾਂ ਫਿਰ ਉਹ ਸਾਰਿਆਂ ਦੀ ਹੁੰਦੀ ਆ। ਇਸ ਕਰਕੇ ਅਸੀਂ ਸਭ ਦੇ ਸਾਂਝੇ, ਆਪਾਂ ਆਪਣੇ ਪੂਰੇ ਸ਼ਹਿਰ ਨੂੰ ਵਧੀਆ ਬਣਾਉਣਾ। ਔਰ ਸਾਡੇ ਜਿਹੜੇ ਐਮਪੀ ਦੇ ਜਿਹੜੀ ਟਿਕਟ ਦਿੱਤੀ ਗਈ ਆ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮੰਨੋ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਸ਼੍ਰੀ ਪਵਨ ਕੁਮਾਰ ਟੀਨੂ ਜੀ ਗਰਾਊਂਡ ਲੈਵਲ ਦੇ ਲੀਡਰ ਨੇ, ਪੜ੍ਹੇ ਲਿਖੇ ਲੀਡਰ ਨੇ, ਸਰਪੰਚੀ ਤੋਂ ਉੱਠੇ ਹੋਏ ਨੇ, ਹਰ ਇੱਕ ਤਰੀਕੇ ਦੇ ਕੰਮਕਾਰ ਬਾਰੇ ਜਾਣਦੇ ਨੇ, ਪਿੰਡਾਂ 'ਚ ਕਿਹੋ ਜਿਹੀਆਂ ਜ਼ਰੂਰਤਾਂ ਹੁੰਦੀਆਂ, ਸ਼ਹਿਰਾਂ 'ਚ ਕਿਹੋ ਜਿਹੀਆਂ ਜ਼ਰੂਰਤਾਂ ਹੁੰਦੀਆਂ। ਦੋ ਵਾਰ ਦੇ ਵਿਧਾਇਕ ਰਹੇ ਹੋਏ ਨੇ ਆਦਮਪੁਰ ਤੋਂ ਔਰ ਬਹੁਤ ਜੈਂਟਲ ਪਰਸਨ ਨੇ, ਬਹੁਤ ਹੀ ਜੈਂਟਲ ਇਨਸਾਨ ਨੇ, ਆਮ ਲੋਕਾਂ ਵਾਂਗੂ ਵਿਚਰਨ ਵਾਲੇ ਇਨਸਾਨ ਨੇ, ਆਪਣਾ ਫੋਨ ਆਪ ਚੁੱਕਣ ਵਾਲੇ ਇਨਸਾਨ ਨੇ। ਆਪਾਂ ਉਹਨਾਂ ਨੂੰ ਕਾਮਯਾਬ ਕਰਨਾ। ਪਹਿਲੀ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ, ਝਾੜੂ ਦੇ ਨਿਸ਼ਾਨ ਤੇ ਵੋਟਾਂ ਪਾ ਕੇ ਅਸੀਂ ਸ਼੍ਰੀ ਪਵਨ ਕੁਮਾਰ ਟੀਨੂ ਜੀ ਨੂੰ ਜਿਤਾ ਕੇ ਤੇ ਇਹ ਸੀਟ ਜਲੰਧਰ ਦੀ ਜਿਹੜੀ ਆ, ਉਹ ਆਪਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਝੋਲੀ ਪਾਉਣੀ ਆ। ਔਰ ਮੈਂ ਆਸ ਕਰੂੰਗੀ ਤੁਹਾਡੇ ਕੋਲੋਂ ਕਿ ਅਸੀਂ ਨਕੋਦਰ ਹਲਕੇ ਨੂੰ ਵੱਧ ਤੋਂ ਵੱਧ ਘੱਟੋ ਘੱਟ ਵੀਹ ਹਜ਼ਾਰ ਦੀ ਲੀਡ ਤੇ ਲੈ ਕੇ ਜਾਣਾ। ਤੁਹਾਡਾ ਸਭ ਦੇ ਸਹਿਯੋਗ ਦੀ ਜ਼ਰੂਰਤ ਰਹਿਣੀ ਆ। ਤੁਸੀਂ ਕੋਈ ਵੀ ਇਨਸਾਨ ਕਦੀ ਇਕੱਲਾ ਨਹੀਂ ਹੁੰਦਾ। ਅਸੀਂ ਖਾਸ ਕਰਕੇ ਪੰਜਾਬੀ ਤਾਂ ਕਦੀ ਵੀ ਨਹੀਂ ਇਕੱਲੇ ਹੁੰਦੇ। ਸਾਡਾ ਆਪਣਾ ਇੱਕ ਦਾਇਰਾ ਹੁੰਦਾ, ਹਰ ਇੱਕ ਦਾ ਆਪਣਾ ਇੱਕ ਦਾਇਰਾ ਹੁੰਦਾ। ਕੋਈ ਦਸ ਕਿ ਕਿਸੇ ਦਾ ਦਸਾਂ ਦਾ ਦਾਇਰਾ, ਕਿਸੇ ਦਾ ਵੀਹਾਂ ਦਾ ਦਾਇਰਾ, ਕਿਸੇ ਦਾ ਸੌ ਦਾ ਤੇ ਕਿਸੇ ਦਾ ਹਜ਼ਾਰ ਦਾ। ਮੇਰੀ ਤੁਹਾਨੂੰ ਸਭ ਨੂੰ ਬੇਨਤੀ ਹੈ ਬੇਨਤੀ ਹੈ ਕਿ ਜਿੱਥੇ ਜਿੱਥੇ ਜਿੰਨਾ ਵੀ ਤੁਹਾਡਾ ਦਾਇਰਾ, ਤੁਸੀਂ ਸਾਰੇ ਜਣੇ ਆਪਣਾ ਦਾਇਰਾ ਵਰਤ ਕੇ ਵੱਧ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਭੁਗਤਾਉਣੀਆਂ। ਔਰ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਆਪਣੇ ਹਲਕੇ ਦੀਆਂ ਕੁਝ ਹੱਲ ਕਰ ਲਈਆਂ, ਕੁਝ ਹੱਲ ਕਰਨੀਆਂ, ਤੁਹਾਡੇ ਸਹਿਯੋਗ ਦੀ ਜ਼ਰੂਰਤ ਰਹੂਗੀ। ਔਰ ਮੈਂ ਬਿਲਕੁਲ ਫਿਰ ਤੋਂ ਦੁਬਾਰਾ ਮੈਂ ਇਹ ਕਹਿਣਾ ਚਾਹੂੰਗੀ ਕਿ ਨੂਰਮਹਿਲ ਦੇ ਯੂਥ ਨੇ ਆਮ ਆਦਮੀ ਪਾਰਟੀ ਦੀ ਇੱਕ ਕਿਸਮ ਦੀ ਕਮਾਂਡ ਸੰਭਾਲ ਲਈ ਹੋਈ ਆ, ਮੋਹਰੀ ਹੋ ਕੇ ਚੱਲ ਪਏ ਆ ਔਰ ਰੋਜ਼ ਦੀ ਰੋਜ਼ ਵੱਡੀਆਂ ਜੁਆਇਨਿੰਗਸ ਹੋ ਰਹੀਆਂ ਯੂਥ ਦੀਆਂ। ਇਹ ਇੱਕ ਸ਼ੁਭ ਸ਼ਗਨ ਆ, ਇਹ ਇੱਕ ਸਰਕਾਰ ਦੀ ਸਕਸੈਸ ਦੇ ਨਤੀਜੇ ਹੁੰਦੇ ਆ। ਔਰ ਸਾਰੀਆਂ ਸਾਰੇ ਜਣੇ ਤੁਸੀਂ ਸਰਕਾਰ ਦੀ ਕਾਮਯਾਬੀ ਸਫਲਤਾ ਨੂੰ ਜਾਣਦੇ ਹੋ। ਅੱਗੋਂ ਵੀ ਸਭ ਜਿਹੜੇ ਆ, ਅਸੀਂ ਵੱਧ ਤੋਂ ਵੱਧ ਲੋਕਾਂ ਦੇ ਨਾਲ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਫਿਰ ਤੋਂ ਬਹੁਤ ਸ਼ੁਕਰੀਆ ਤੁਹਾਡਾ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਸਾਰੇ ਜਣੇ ਇੱਥੇ ਸੁਣਨ ਆਏ। ਧੰਨਵਾਦ ਜੀ।
No.
ਜਿੱਤਣ ਵਾਲੇ।